ਸਭ ਤੋਂ ਪਹਿਲਾਂ ਤਾਂ ਮੇਰਾ ਸਿਰ ਝੁਕਦਾ ਉਹਨਾਂ ਦੇ ਅੱਗੇ। ਧੰਨ ਜਿਗਰਾ ਉਸ ਪਰਿਵਾਰ ਦਾ, ਇੰਨੀ ਕੱਟੜਤਾ ਆਪਦੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ। ਜੇ ਤੁਸੀਂ ਇੱਕ ਆਪਣੇ ਨੁਮਾਇੰਦੇ ਭੇਜੇ, ਤੁਸੀਂ ਗੱਲ ਸ਼ੁਰੂ ਕੀਤੀ ਤਾਂ ਸ਼ੁਰੂ ਕਰਕੇ ਉਹਨੂੰ ਕਿਸੇ ਨਤੀਜੇ ਤੱਕ ਲੈ ਕੇ ਹੁਣ ਤੱਕ ਜਾਣਾ ਚਾਹੀਦਾ ਸੀ।
ਤੁਹਾਡੀ ਆਪਣੀ ਸਰਕਾਰ ਵੀ ਰਹੀ, ਕੈਪਟਨ ਸਾਹਿਬ ਖੁਦ ਕਹਿੰਦੇ ਸੀ ਕਿ ਅਸੀਂ ਇਨਸਾਫ ਦਵਾਂਗੇ। ਇੰਨੀਆਂ ਸਰਕਾਰਾਂ ਬਦਲ ਗਈਆਂ, ਤੁਹਾਨੂੰ ਕੀ ਲੱਗਦਾ ਕਿ ਕਮੀ ਕਿੱਥੇ ਰਹਿ ਜਾਂਦੀ ਹੈ?
ਜਿਹੜੀ ਗੱਲ ਕਹੀਏ ਉਹ ਪੂਰੀ ਕਰੀਏ, ਮੈਂ ਤਾਂ ਇਹ ਜਾਣ ਇਹਦੇ 'ਚ ਸਰਕਾਰ ਦੀ ਕੋਈ ਗੱਲ ਨਹੀਂ, ਅਸੀਂ ਸਾਰੇ ਰੱਬ ਨੂੰ ਮੰਨਣ ਵਾਲੇ ਆ, ਇੱਕ ਵਿਸ਼ਵਾਸ ਤੇ ਦੁਨੀਆ ਖੜੀ ਹੈ।
ਭਗਵੰਤ ਮਾਨ ਦੀ ਸਰਕਾਰ ਆਉਣੀ ਸੀ ਤਾਂ ਮਾਨ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਜਾਏਗਾ। ਤੁਸੀਂ ਐਜ਼ ਏ ਮਹਿਲਾ ਪ੍ਰਧਾਨ ਕਾਂਗਰਸ ਦੀ ਕਿਵੇਂ ਸਮਝਦੇ ਹੋ ਇਸ ਐਲਾਨ ਨੂੰ?
ਮੈਂ ਹੁਣੇ ਬੀਬੀਆਂ 'ਚ ਉੱਠ ਕੇ ਆਈ ਹਾਂ ਤੇ ਬੀਬੀ ਨੇ ਮੈਨੂੰ ਇੱਕੋ ਹੀ ਗੱਲ ਕਹੀ, ਕਹਿੰਦੀ ਪੁੱਤ ਉਹ ਕੰਮ ਨਾ ਕਰੀ ਜਿਹੜਾ ਝਾੜੂ ਵਾਲਿਆਂ ਨੇ ਕੀਤਾ। ਅੱਜ ਇੱਕ ਇੱਕ ਬੀਬੀ ਉਹ ਹਜ਼ਾਰ ਰੁਪਇਆ ਉਡੀਕ ਰਹੀ ਹੈ ਤੇ ਪੂਰੇ ਗੁੱਸੇ ਦੇ ਵਿੱਚ ਉਹ ਬੈਠੀਆਂ ਨੇ। ਨਹੀਂ ਦਿੱਤੇ ਜਾਣੇ, ਐਡਾ ਵੱਡਾ ਵਾਅਦਾ, ਵਾਅਦਾ ਉਹ ਕਰੋ ਜਿਹੜਾ ਪੂਰਾ ਕਰ ਲਓ। ਪਹਿਲੀ ਸਟੇਟ ਸੀ ਸਾਡੀ ਪੰਜਾਬ ਜਿੱਥੇ ਕਰਜ਼ਾ ਕਿਸਾਨਾਂ ਦਾ ਦੋ ਲੱਖ ਰੁਪਇਆ ਮਾਫ ਹੋਇਆ ਸੀ। ਬੇਟੀਆਂ ਨੂੰ ਤੇਤੀ ਪਰਸੈਂਟ ਨੌਕਰੀਆਂ 'ਚ ਰਿਜ਼ਰਵੇਸ਼ਨ ਕਿਹਾ ਸੀ, ਮਿਲੀ। ਸਾਡੀ ਪੰਜਾਹ ਪਰਸੈਂਟ ਲੋਕਲ ਬਾਡੀਜ਼ 'ਚ ਰਾਖਵਾਂਕਰਨ ਕਿਹਾ ਸੀ, ਮਿਲਿਆ। ਸੋ ਜਿਹੜੀ ਵੀ ਗੱਲ ਕਾਂਗਰਸ ਕਹਿੰਦੀ ਹੈ, ਕਰਦੀ ਹੈ।
ਸਤਾਈ ਦੇ ਵਿੱਚੋਂ ਤੁਸੀਂ ਕਿਹੜੇ ਇਲਾਕੇ ਦੇ ਵਿੱਚੋਂ ਤਿਆਰੀਆਂ ਕਰ ਰਹੇ ਹੋ, ਕਿੱਥੋਂ ਇਲੈਕਸ਼ਨ ਲੜਨ ਜਾ ਰਹੇ ਹੋ, ਕਿੱਥੋਂ ਦੀ ਟਿਕਟਾਂ ਦੀ ਤਿਆਰੀ ਹੈ ਤੁਹਾਡੀ?
ਸਮਾਣਾ ਇਹ ਸਾਡੀ ਜਿਹੜੀ ਸੀਟ ਹੈਗੀ ਹੈ, ਇੱਥੋਂ ਹੀ ਲੜੂੰਗੀ।
ਸਾਡੇ ਨਾਲ ਮੈਡਮ ਰੰਧਾਵਾ ਜੀ ਨੇ। ਮੈਮ, ਕਿਵੇਂ ਦੇਖਦੇ ਹੋ, ਸਾਲ ਦੇ ਕਰੀਬ ਹੋ ਗਿਆ ਪਰ ਹਲੇ ਤੱਕ ਕਾਨੂੰਨ ਬਣਾਉਣ ਦੀਆਂ ਗੱਲਾਂ ਜ਼ਰੂਰ ਹੋਈਆਂ, ਪਰ ਹਲੇ ਤੱਕ ਸਰਕਾਰ ਨੇ ਕਾਨੂੰਨ ਬਣਾਇਆ ਨਹੀਂ।
ਬਾਈ ਜੀ, ਅੱਜ ਭਾਈ ਗੁਰਜੀਤ ਜੀ ਨੂੰ ਇੱਕ ਸਾਲ ਹੋ ਗਿਆ। ਸਭ ਤੋਂ ਪਹਿਲਾਂ ਤਾਂ ਮੇਰਾ ਸਿਰ ਝੁਕਦਾ ਉਹਨਾਂ ਦੇ ਅੱਗੇ ਕਿ ਅੱਤ ਦੀ ਗਰਮੀ, ਅੱਤ ਦੀ ਠੰਡ, ਧੰਨ ਜਿਗਰਾ ਉਸ ਪਰਿਵਾਰ ਦਾ, ਉਹਨਾਂ ਦੀ ਪਤਨੀ ਦਾ, ਉਹਨਾਂ ਦੀ ਮਾਤਾ ਦਾ, ਉਹਨਾਂ ਦੇ ਬੱਚਿਆਂ ਦਾ, ਜਿਹੜੇ ਕਿ ਇੱਕ ਆਪਣੇ ਪਰਿਵਾਰ ਦੇ ਜੀ ਨੂੰ ਇੰਨੀ ਜਿਹੜੀ ਉਹਨਾਂ ਦੇ ਅੰਦਰ ਸਿਰੜ ਹੈ, ਇੰਨੀ ਕੱਟੜਤਾ ਆਪਦੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ, ਅਸੀਂ ਉਹਨਾਂ ਦੇ ਅੱਗੇ ਸਿਰ ਝੁਕਾਉਂਦੇ ਹਾਂ। ਸਰਕਾਰ ਦੀ ਗੱਲ ਮੈਨੂੰ ਪਹਿਲਾਂ ਵੀ ਇੱਥੇ ਪ੍ਰੈਸ ਨੇ ਪੁੱਛਿਆ, ਬਹੁਤ ਹੀ ਮੈਂ ਕਹੂੰਗੀ ਕਿ ਮਾੜੀ ਗੱਲ ਹੈ ਕਿ ਐਡੀ ਜੇ ਤੁਸੀਂ ਇੱਕ ਆਪਣੇ ਨੁਮਾਇੰਦੇ ਭੇਜੇ, ਤੁਸੀਂ ਗੱਲ ਸ਼ੁਰੂ ਕੀਤੀ ਤਾਂ ਸ਼ੁਰੂ ਕਰਕੇ ਉਹਨੂੰ ਕਿਸੇ ਨਤੀਜੇ ਤੱਕ ਲੈ ਕੇ ਹੁਣ ਤੱਕ ਜਾਣਾ ਚਾਹੀਦਾ ਸੀ। ਜੋ ਉਹਨਾਂ ਨੇ ਸਮਾਂ ਦਿੱਤਾ ਉਹ ਵੀ ਮੇਰਾ ਖਿਆਲ 'ਚ ਪੂਰਾ ਹੋ ਗਿਆ ਤੇ ਇਹ ਜ਼ਰੂਰ ਜਿਹੜੀ ਉਹਨਾਂ ਦੀ ਮੰਗ ਹੈ, ਮੈਂ ਤਾਂ ਇਹੀ ਕਹੂੰਗੀ ਇਹਨੂੰ ਜ਼ਰੂਰ ਪੂਰਾ ਕਰਨਾ ਚਾਹੀਦਾ।
ਅੱਛਾ ਮੈਮ, ਤੁਹਾਡੀ ਆਪਣੀ ਸਰਕਾਰ ਵੀ ਰਹੀ, ਕੈਪਟਨ ਸਾਹਿਬ ਖੁਦ ਕਹਿੰਦੇ ਸੀ ਕਿ ਅਸ- ਅਸੀਂ ਇਨਸਾਫ ਦੇਵਾਂਗੇ, ਪਰ ਤੁਹਾਡੀ ਸਰਕਾਰ ਦੇ ਦੌਰਾਨ ਵੀ ਇਨਸਾਫ ਨਹੀਂ ਦਿੱਤਾ ਗਿਆ। ਉਸ ਤੋਂ ਪਹਿਲਾਂ ਬਾਦਲਾਂ ਦੀ ਸਰਕਾਰ ਰਹੀ, ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀ ਵਾਪਰੀ, ਉਸ ਤੋਂ ਬਾਅਦ ਲਗਾਤਾਰ ਵਾਪਰ ਰਹੀਆਂ ਨੇ ਤੇ ਇੰਨੀਆਂ ਸਰਕਾਰਾਂ ਬਦਲ ਗਈਆਂ, ਤੁਹਾਨੂੰ ਕੀ ਲੱਗਦਾ ਕਿ ਕਮੀ ਕਿੱਥੇ ਰਹਿ ਜਾਂਦੀ ਆ?
ਦੇਖੋ, ਜੇ ਕਿਹਾ ਸੀ, ਮੈਂ ਤਾਂ ਇਹੀ ਕਰੂੰਗੀ, ਚਾਹੇ ਮੈਂ ਕਾਂਗਰਸ ਪਾਰਟੀ ਤੋਂ ਆ, ਜਿਹੜੀ ਗੱਲ ਕਹੀਏ ਉਹ ਪੂਰੀ ਕਰੀਏ, ਮੈਂ ਤਾਂ ਇਹ ਜਾਣਦੀ ਆ। ਸੋ ਜੇ ਉਦੋਂ ਨਹੀਂ ਹੋਇਆ ਤਾਂ ਉਹ ਵੀ ਮਾੜੀ ਗੱਲ ਹੈ, ਕਰਨਾ ਚਾਹੀਦਾ ਸੀ ਜੇ ਵਾਅਦਾ ਕੀਤਾ ਸੀ। ਹੁਣ ਇਹ ਸਰਕਾਰ ਨੇ ਇਨੀਸ਼ੀਏਟਿਵ ਲਿਆ ਸੀ ਤੇ ਇਹਨੂੰ ਪੂਰਾ ਜ਼ਰੂਰ ਕਰਨਾ ਚਾਹੀਦਾ, ਮੈਂ ਤਾਂ ਇਹੀ ਕਹੂੰਗੀ। ਇਹਦੇ 'ਚ ਸਰਕਾਰ ਦੀ ਕੋਈ ਗੱਲ ਨਹੀਂ, ਅਸੀਂ ਸਾਰੇ ਰੱਬ ਨੂੰ ਮੰਨਣ ਵਾਲੇ ਆ, ਇੱਕ ਵਿਸ਼ਵਾਸ ਤੇ ਦੁਨੀਆ ਖੜੀ ਹੈ ਤੇ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜਦੋਂ ਮਰਜ਼ੀ ਕੋਈ ਬੇਅਦਬੀ ਕਰ ਦਿੰਦਾ, ਜਦੋਂ ਮਰਜ਼ੀ ਕੋਈ ਮਹਾਨ ਗ੍ਰੰਥ ਦੇ, ਪਵਿੱਤਰ ਗ੍ਰੰਥ ਦੇ ਪੰਨੇ ਪਾੜ ਕੇ ਸਿੱਟ ਦਿੰਦਾ। ਇਸੇ ਗੱਲ ਕਰਕੇ ਭਾਈ ਜੀ ਇਸ ਚੀਜ਼ ਨੂੰ ਲੈ ਕੇ ਉੱਤੇ ਬੈਠੇ ਨੇ, ਇਹਦਾ ਹੱਲ ਜ਼ਰੂਰ ਕੱਢਣਾ ਚਾਹੀਦਾ।
ਅੱਛਾ ਮੈਮ, ਲਾਸਟ ਸਵਾਲ ਹੈ, ਜਦ ਅ, ਭਗਵੰਤ ਮਾਨ ਦੀ ਸਰਕਾਰ ਆਉਣੀ ਸੀ ਤਾਂ ਮਾਨ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਜਾਏਗਾ। ਤੁਸੀਂ ਐਜ਼ ਏ ਮਹਿਲਾ ਪ੍ਰਧਾਨ ਕਾਂਗਰਸ ਦੀ ਕਿਵੇਂ ਸਮਝਦੇ ਹੋ ਇਸ ਐਲਾਨ ਨੂੰ? ਹਲੇ ਤੱਕ ਕਿਹਾ ਜਾ ਰਿਹਾ ਕਿ ਦੇਵਾਂਗੇ, ਪਰ ਹਲੇ ਤੱਕ ਦਿੱਤਾ ਨਹੀਂ।
ਮੈਂ ਹੁਣੇ ਬੀਬੀਆਂ 'ਚ ਉੱਠ ਕੇ ਆਈ ਹਾਂ ਤੇ ਉੱਥੇ ਕਿਸੇ ਨੇ ਗੱਲ ਕਹੀ ਵੀ ਇਹਨਾਂ ਨੂੰ ਟਿਕਟ ਮਿਲੂਗੀ, ਤੁਸੀਂ ਇਹਨਾਂ ਦਾ ਸਾਥ ਦਿਓ, ਤੇ ਬੀਬੀ ਨੇ ਮੈਨੂੰ ਇੱਕੋ ਹੀ ਗੱਲ ਕਹੀ, ਕਹਿੰਦੀ ਪੁੱਤ ਉਹ ਕੰਮ ਨਾ ਕਰੀ ਜਿਹੜਾ ਝਾੜੂ ਵਾਲਿਆਂ ਨੇ ਕੀਤਾ। ਤੁਸੀਂ ਆਪ ਹੀ ਸਮਝ ਲਓ, ਜੇ ਇਹਨਾਂ ਨੇ ਵਾਅਦਾ ਕੀਤਾ ਸੀ, ਬੀਬੀਆਂ ਨੇ ਇਹਨਾਂ 'ਚ ਵਿਸ਼ਵਾਸ ਜਤਾਇਆ ਸੀ, ਤਾਂ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਅੱਜ ਇੱਕ ਇੱਕ ਬੀਬੀ ਉਹ ਹਜ਼ਾਰ ਰੁਪਇਆ ਉਡੀਕ ਰਹੀ ਹੈ ਤੇ ਪੂਰੇ ਗੁੱਸੇ ਦੇ ਵਿੱਚ ਉਹ ਬੈਠੀਆਂ ਨੇ ਵੀ ਸਾਨੂੰ ਲਾਲਚ ਲਿਆ ਕੇ ਸਾਡੇ ਨਾਲ ਧੋਖਾ ਕੀਤਾ, ਫਰੇਬ ਕੀਤਾ, ਸਾਡੀ ਜਿਹੜੀ ਇਹ ਮੰਗ ਸੀ ਹਜ਼ਾਰ ਰੁਪਏ ਵਾਲੀ ਪੂਰੀ ਨਹੀਂ ਕੀਤੀ। ਉਹ ਹੁਣ ਆਉਣ ਵਾਲੇ ਸਮੇਂ 'ਚ ਦੱਸਣਗੀਆਂ ਜ਼ਰੂਰ, ਨਹੀਂ ਦਿੱਤੇ ਜਾਣੇ। ਐਡਾ ਵੱਡਾ ਵਾਅਦਾ, ਵਾਅਦਾ ਉਹ ਕਰੋ ਜਿਹੜਾ ਪੂਰਾ ਕਰ ਲਓ। ਸਾਡੀ ਸਤਾਰਾਂ ਦੀ ਸਰਕਾਰ ਨੇ, ਕਾਂਗਰ ਕਾਂਗਰਸ ਦੀ ਸਰਕਾਰ ਨੇ ਜਦੋਂ ਕਿਸਾਨਾਂ ਦਾ ਕਰਜ਼ਾ ਮਾਫੀ ਲਈ ਵਾਅਦਾ ਕੀਤਾ ਸੀ, ਤੁਸੀਂ ਦੇਖੋ ਕਿ ਉਹਨਾਂ ਨੇ ਮਾਫ ਕੀਤੇ। ਪਹਿਲੀ ਸਟੇਟ ਸੀ ਸਾਡੀ ਪੰਜਾਬ ਜਿੱਥੇ ਕਰਜ਼ਾ ਕਿਸਾਨਾਂ ਦਾ ਦੋ ਲੱਖ ਰੁਪਇਆ ਮਾਫ ਹੋਇਆ ਸੀ। ਬੇਟੀਆਂ ਨੂੰ ਤੇਤੀ ਪਰਸੈਂਟ ਨੌਕਰੀਆਂ 'ਚ ਰਿਜ਼ਰਵੇਸ਼ਨ ਕਿਹਾ ਸੀ, ਮਿਲੀ। ਸਾਡੀ ਪੰਜਾਹ ਪਰਸੈਂਟ ਲੋਕਲ ਬਾਡੀਜ਼ 'ਚ ਰਾਖਵਾਂਕਰਨ ਕਿਹਾ ਸੀ, ਮਿਲਿਆ, ਹੈ ਨਾ? ਸੋ ਜਿਹੜੀ ਵੀ ਗੱਲ ਕਾਂਗਰਸ ਕਹਿੰਦੀ ਹੈ, ਕਰਦੀ ਹੈ, ਮੈਨੂੰ ਉਮੀਦ ਹੈ ਸਤਾਈ 'ਚ ਕਾਂਗਰਸ ਨੇ ਆਉਣਾ ਤੇ ਜੋ ਵਾਅਦੇ ਕਰਾਂਗੇ ਉਹ ਪੂਰੇ ਕਰਾਂਗੇ। ਇਹਨਾਂ ਦੇ ਵਾਅਦੇ ਜੋ ਕੀਤੇ ਹੋਏ ਆ ਉਹ ਹੁਣ ਤੁਸੀਂ ਦੇਖੋ, ਤੁਸੀਂ ਲੋਕਾਂ ਤੱਕ ਕਿਵੇਂ ਲੈ ਕੇ ਜਾਣੇ ਆ। ਪਰ ਬੀਬੀਆਂ ਪੂਰੇ ਗੁੱਸੇ 'ਚ ਨੇ, ਤੁਹਾਨੂੰ ਮੈਂ ਦੱਸਤਾ, ਹੁਣੇ ਉੱਠ ਕੇ ਆਈਆਂ ਬੀਬੀ।
ਅੱਛਾ, ਤੁਸੀਂ ਅ, ਕਹਿੰਦੇ ਕਿ ਵਾਅਦੇ ਪੂਰੇ ਕੀਤੇ ਸੀ, ਪਰ ਤੁਹਾਡੀ ਹਾਈ ਕਮਾਨ ਨੇ ਤਾਂ ਮੁੱਖ ਮੰਤਰੀ ਉਤਾਰਤਾ ਸੀ, ਤੇ ਹੁਣ ਸਤਾਈ ਦੇ ਵਿੱਚੋਂ ਤਾਂ ਤੁਸੀਂ ਅ, ਕਿਹੜੇ ਇਲਾਕੇ ਦੇ ਵਿੱਚੋਂ ਤਿਆਰੀਆਂ ਕਰ ਰਹੇ ਹੋ, ਕਿੱਥੋਂ ਇਲੈਕਸ਼ਨ ਲੜਨ ਜਾ ਰਹੇ ਹੋ, ਕਿੱਥੋਂ ਦੀ ਟਿਕਟਾਂ ਦੀ ਤਿਆਰੀ ਹੈ ਤੁਹਾਡੀ?
ਅੱਜ ਦੇਖੋ ਮੁੱਦਾ ਤਾਂ ਇਹ ਹੈ ਨਹੀਂ, ਪਰ ਤੁਸੀਂ ਇੱਕ ਸਵਾਲ ਕਿਹਾ ਸੀ, ਪੁੱਛ ਕਈ ਲਏ।
ਪਰ ਜੇ ਤੁਸੀਂ ਗੱਲ ਕੀਤੀ ਹੈ ਸਮਾਣਾ, ਇਹੀ ਮੇਰੀ ਇਹੀ ਸਾਡੀ ਜਿਹੜੀ ਸੀਟ ਹੈਗੀ ਹੈ, ਇੱਥੋਂ ਹੀ ਮੈਂ ਇੱਥੇ ਦੀ, ਮੇਰਾ ਪਰਿਵਾਰ, ਮੇਰਾ ਸਹੁਰਾ ਪਰਿਵਾਰ ਜੰਮਪਲ ਹੈ, ਸਾਡਾ ਹੱਕ ਵੀ ਇੱਥੇ ਹੀ ਬਣਦਾ, ਇੱਥੋਂ ਹੀ ਲੜੂੰਗੀ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।